ਕੀ ਨਾਮ ਹੈ, ਪਿੰਡ ਕਿਹੜਾ?
ਪਿੰਡ ਚੂਲੜ ਕਲਾਂ ਜੀ, ਨਾਂ ਪ੍ਰਿਤਪਾਲ ਸਿੰਘ ਹੈ ਜੀ।
ਪ੍ਰਿਤਪਾਲ, ਤੁਹਾਡਾ ਝੋਨਾ ਮੰਡੀ ਦੇ ਵਿੱਚ ਤੋਲ ਰਹੇ ਹੋ, ਵੱਧ ਤੋਲਣ ਦਾ ਕੋਈ ਇੱਥੇ ਰੌਲਾ ਪਿਆ ਹੈ, ਮਾਮਲਾ ਕੀ ਹੈ ਪੂਰਾ?
ਮਾਮਲਾ ਸਰ ਇਹ ਸੀ, ਅਸੀਂ ਨਾ ਸਵੇਰੇ ਜਦੋਂ ਦੋ ਇਹਨਾਂ 38 200 ਦਾ ਕੰਡਾ ਬੰਨਿਆ ਹੋਇਆ ਸੀ, ਠੀਕ ਹੈ, ਸਾਨੂੰ ਸ਼ੱਕ ਪਿਆ ਸੀ, ਦੂਜਾ ਆਪਦੇ ਘਰੋਂ ਕੰਡਾ ਲੈ ਕੇ ਆ ਗਏ ਜਿਹੜਾ ਹੋਰ ਦੁਕਾਨ ਤੋਂ ਚੱਕ ਕੇ। ਉਹਦੇ ਚ ਕੀ ਸੀ, 38 700, 750 ਸੀ। ਫਿਰ ਅਸੀਂ ਇੰਸਪੈਕਟਰ ਨੂੰ ਤੇ ਉਧਰ ਨੂੰ ਫੋਨ ਕੀਤਾ ਆਪਣੇ ਮੁਲਾਜ਼ਮ, ਉਹ ਮੁਲਾਜ਼ਮ ਆਏ ਜੀ। ਮੁਲਾਜ਼ਮ ਤੋਂ ਬਾਅਦ ਜਦੋਂ ਉਹਨਾਂ ਨੇ ਆਏ, ਸਾਨੂੰ ਇਹ ਗੱਲ ਪੁੱਛੀ ਉਹਨਾਂ ਨੇ ਮੁਲਾਜ਼ਮਾਂ ਨੇ ਵੀ ਗੱਲ ਕੀ ਹੈ। ਫਿਰ ਅਸੀਂ ਜਦੋਂ ਜੀ ਉਹਨਾਂ ਨੂੰ ਬੁਲਾ ਕੇ ਅਸੀਂ ਦੁਬਾਰਾ ਤਲਾਇਆ, ਤੋਲਿਆ ਤਾਂ ਦੂਸਰੇ ਕੰਡੇ ਦੇ ਵੀ ਤੋਲ ਕੇ ਦੇਖਿਆ, ਜਿੱਥੇ ਫਰਸੀ ਕੰਡੇ ਤੋਲਿਆ ਜੀ। ਫਰਸੀ ਕੰਡੇ ਦੇ ਉੱਤੇ ਵੀ 400 500 ਗ੍ਰਾਮ ਫਾਲਤੂ ਹੈ ਹਰ ਇੱਕ ਚੀਜ਼। ਤੇ ਇਹਦਾ ਮਤਲਬ ਸਾਡੇ ਜਿਹੜਾ ਦਰਸ਼ਨ ਆੜਤੀ, ਇਹਨਾਂ ਦਾ ਕੰਡਾ ਖਰਾਬ ਹੈ ਜੀ। ਇਹ ਕੰਡੇ ਸਾਨੂੰ ਸ਼ੱਕ ਪੈਂਦਾ, ਕੰਡਾ ਬਿਲਕੁਲ ਗਲਤ ਹੈ ਜੀ, ਖਰਾਬ ਹੈ ਜੀ। ਠੱਗੀ ਮਾਰ ਰਹੀ ਹੈ ਤਾਂ ਮਤਲਬ ਸਿਰੇ ਸਾਡੇ ਜ਼ਿਮੀਂਦਾਰਾਂ ਨੂੰ ਨਹੀਂ ਹੈ ਬੈਠੇ, ਅੱਧਾ ਅੱਧਾ ਕਿਲੋ, ਕਿਲੋ ਕਿਲੋ ਫਾਲਤੂ ਜਾ ਰਹੀ ਹੈ ਜੀ। ਜਦੋਂ ਇੰਸਪੈਕਟਰ ਲਾ ਕੇ ਚਲਾ ਗਿਆ ਜੀ, ਤੇ ਉਹਦੇ ਚ 17 ਮੋਚਰ ਹੈ। 17 ਮੋਚਰ ਤਾਂ ਜਿਹੜਾ ਬਣਦਾ ਹੈ 38 200 ਬਣਦਾ, ਉਹ ਲਵੇ ਸੱਤ ਤੋਂ ਪਰ ਗੱਲ ਹੈ ਵੀ ਅਸੀਂ ਉਹ ਤੋਂ ਨਹੀਂ ਇਨਕਾਰ ਕਰਦੇ, ਨਹੀਂ ਦਿੰਦੇ ਅਸੀਂ, ਪਰ ਇਹ ਉਹਦੇ ਚ ਠੱਗੀਆਂ ਲਾ ਰਹੇ ਨੇ ਸਾਡੇ ਨਾਲ।
ਜਦੋਂ ਰੌਲਾ ਪੈ ਗਿਆ, ਇੱਕ ਇਹ ਵੀ ਦੇਖਿਆ ਵੀ ਉਹ ਤੋਂ ਬਾਅਦ ਜਿਹੜੇ ਗੱਟੇ ਉਤਰੇ ਆ ਇਹਦੇ ਕੰਡੇ ਤੇ, ਉਹ 37 700 800 ਵੀ ਤੋਲਿਆ।
ਉਹ ਦੁਬਾਰਾ ਉਹਨਾਂ ਨੇ ਕੰਡਾ ਹਿਲਾਇਆ ਤਾ ਜੀ। ਉਹ ਤੋਂ ਬਾਅਦ ਕੰਡਾ ਹਿਲਾਏ ਤੋਂ ਬਾਅਦ ਉਹ 37 37 ਆਉਣ ਲੱਗ ਗਿਆ ਜੀ, ਘਟ ਗਿਆ ਵਜਨ। 37, 37.5 ਘਟਾਤਾ ਜੀ, ਜਾਣ ਕੇ ਵੀ ਲੋਕ ਇਕੱਠੇ ਹੋ ਗਏ ਹੁਣ। ਆਹ ਗੱਲਬਾਤ ਸੀ ਜੀ।
ਹੋਰ ਵੀ ਆੜਤੀਏ ਤੇ ਕਿਸੇ ਦੇ ਫਰਕ ਨਿਕਲਿਆ?
ਹਾਂ, ਹੋਰ ਵੀ ਦੋ ਆੜਤੀ ਹੋਰ, ਉਹਨਾਂ ਦੇ ਫਰਕ ਨਿਕਲਿਆ ਜੀ। ਉਹਨਾਂ ਦੇ ਕੰਡੇ ਵੀ ਚੈੱਕ ਕਰਾਏ ਨੇ, ਉਹ ਦੂਸਰੇ ਕੰਡੇ ਦੇ ਫਰਸੀ ਵੀ ਦੇਖਿਆ, ਇਹ ਵੀ ਦੂਜਾ ਦੇਖਿਆ ਆਪਣਾ ਇਲੈਕਟ੍ਰੋਨਿਕ ਜਿਹੜਾ ਕੰਡਾ ਉਹਦੇ ਵੀ ਦੇਖਿਆ, ਉਹਦਾ ਵੀ ਅੱਧਾ ਅੱਧਾ ਕਿਲੋ, ਪੌਣੇ ਪੌਣੇ ਕਿਲੋ ਦਾ ਫਰਕ ਪਿਆ ਜੀ।
ਫਰਸੀ ਕੰਡੇ ਦਾ?
ਫਰਸੀ ਕੰਡੇ ਤੇ ਜੀ।
ਮੰਗ ਕੀ ਕਰਦੇ ਹੋ?
ਮੰਗ ਕਰਦੇ ਨੇ ਤਾਂ ਕਾਰਵਾਈ ਕੀਤੀ ਜਾਵੇ ਜੀ। ਮੰਗ ਇਹ ਮੰਗਦੇ ਜੀ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਇਹਨਾਂ ਨੂੰ ਪਤਾ ਲੱਗੇ ਵੀ ਠੱਗੀਆਂ ਹੀ ਲਾਈਂਦੀ ਹੈ।
ਕਿਹੜਾ?
ਮੇਰਾ ਨਾਮ ਜੀ ਕਾਲਾ ਸਿੰਘ, ਪਿੰਡ ਚੁੱਲੜ ਕਲਾਂ ਜੀ।
ਕਾਲੇ, ਇੱਥੇ ਤੁਹਾਡੇ ਅਨਾਜ ਮੰਡੀ ਦੇ ਵਿੱਚ ਤੁਸੀਂ ਵੀ ਆਏ ਹੋ, ਇਕੱਠੇ ਹੋਏ ਆ ਲੋਕ, ਗੜਬੜੀ ਨਿਕਲੀ ਹੈ ਕੋਈ ਕੰਡਿਆਂ ਦੇ ਵਿੱਚ, ਵੱਧ ਤੋਲਣ ਦਾ ਰੌਲਾ ਪਿਆ ਸੀ, ਕੀ ਹੈ ਮਾਮਲਾ?
ਹਾਂਜੀ, ਮੇਰੇ ਬ੍ਰਦਰ ਦੇ ਸਰ ਪ੍ਰਿਤਪਾਲ ਦੀ ਤੇ ਦਰਸ਼ਨ ਜਿੰਦਲ ਦੀ ਆੜਤ ਹੈ ਜੀ। ਉਹਦੇ ਉਹ ਝੋਨਾ ਤੋਲ ਰਿਹਾ ਸੀ ਸਵੇਰੇ ਹੀ। ਠੀਕ ਹੈ ਜੀ, ਉਹਨੇ ਮੈਨੂੰ ਫੋਨ ਕੀਤਾ ਜੀ, ਕਹਿੰਦਾ ਵੀ ਐਂ ਕਰਕੇ, ਉਹ ਕਹਿੰਦਾ ਵੀ 38 ਕਿਲੋ 200 ਗ੍ਰਾਮ ਤੇ ਇਹਨਾਂ ਨੇ ਆਪਦਾ ਕੰਡਾ ਬੰਨਿਆ ਹੋਇਆ ਸੀਗਾ ਜੀ। ਇਹਨੇ ਚੈੱਕ ਕੀਤਾ ਜੀ, ਕਹਿੰਦਾ ਵੀ ਮੈਨੂੰ ਗੜਬੜੀ ਲੱਗਦੀ ਹੈ ਵੀ ਕੰਡੇ 'ਚ ਜੀ, ਤੇ ਮੈਨੂੰ ਕਹਿੰਦਾ ਵੀ ਕੰਡਾ ਲੈ ਕੇ ਆ। ਮੈਂ ਜੀ ਦੂਜਾ ਆਪਣਾ ਕੰਪਿਊਟਰ ਵਾਲਾ ਕੰਡਾ ਲੈ ਕੇ ਆਇਆ ਜੀ। ਉਸ ਕੰਡੇ ਦੇ ਵਿੱਚ ਅਸੀਂ ਵੇਟ ਕੀਤਾ ਜੀ, ਉਸ ਕੰਡੇ ਵਿੱਚ 700 800 ਜੀ ਬੋਰੀ ਮਗਰ ਫਾਲਤੂ ਤੁਲ ਰਿਹਾ ਸੀਗਾ ਜੀ। ਤੇ ਇੱਕ ਤਾਂ ਜੀ ਦੋ ਆੜਤੀਆਂ ਦੇ ਮਤਲਬ ਜੀ ਕੰਡਿਆਂ 'ਚ ਜੀ ਗੜਬੜੀ ਲਿਕੜੀ ਹੈ ਜੀ। ਇੱਕ ਤਾਂ ਜੀ ਦਰਸ਼ਨ ਜਿੰਦਲ ਵਾਲੇ 'ਚ ਜੀ, ਇੱਕ ਕਾਲੀਆ ਟ੍ਰੇਡਿੰਗ ਕੰਪਨੀ ਵਾਲੇ 'ਚ ਜੀ।
ਇਹ ਕੰਡੇ, ਤੁਹਾਡਾ ਕਹਿਣ ਦਾ ਮਤਲਬ ਕੰਡੇ ਤਾਂ ਸਹੀ ਬੰਨੇ ਹੋਏ ਸੀ 800?
ਹਾਂਜੀ, 38 200 ਤੇ ਬੰਨੇ ਹੋਏ ਸੀਗੇ ਜੀ।
ਪਰ ਜਦੋਂ ਹੋਰ ਕੰਡੇ ਤੇ ਚੈੱਕ ਕਰਿਆ?
ਤੇ ਹੋਰ ਕੰਡੇ ਤੇ ਚੈੱਕ ਕਰਿਆ ਜੀ ਜਦੋਂ ਅਸੀਂ, ਹਰੇਕ ਤੇ ਕੰਡੇ ਤੇ ਜੀ ਐਂ ਲਾ ਲਓ ਕਿਸ 'ਚ 38 800 ਜੀ, ਕਿਸ 'ਚ 38 900 ਜੀ, 700-800 ਦਾ ਜੀ ਹਰੇਕ 'ਚ ਫਰਕ ਨਿਕਲਿਆ ਜੀ।
ਤੁਹਾਡੇ ਹਿਸਾਬ ਨਾਲ ਕੰਡਿਆਂ 'ਚ ਗੜਬੜ ਹੈ?
ਹਾਂਜੀ, ਕੰਡੇ ਗੜਬੜ ਹੈ ਜੀ।
ਮਾਰਕੀਟ ਕਮੇਟੀ ਵਾਲੇ ਚੈੱਕ, ਉਹਨਾਂ ਨੇ ਚੈੱਕ ਕੀਤਾ ਹੈਗਾ ਸਾਰਾ?
ਹਾਂਜੀ, ਮਾਰਕੀਟ ਕਮੇਟੀ ਵਾਲੇ ਆਏ ਸੀ ਜੀ, ਉਹਨਾਂ ਨੇ ਚੈੱਕ ਕੀਤਾ ਜੀ, ਉਹਨਾਂ ਨੂੰ ਵੀ ਇਹੀ ਵੈਰੀਫਾਈ ਕੀਤੀ ਜੀ ਸਰ ਵੀ ਕੰਡੇ 'ਚ ਗੜਬੜ ਹੈ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਬਸ ਵੀ ਜੋ ਵੀ ਕਾਰਵਾਈ ਬਣਦੀ ਹੈ ਕਾਰਵਾਈ ਕਰੋ ਜੀ ਇਹਨਾਂ ਤੇ ਜੀ।
ਹਾਂਜੀ, ਕੀ ਨਾਮ ਜੀ?
ਮੈਂ ਰਣ ਸਿੰਘ ਚੱਠਾ ਜੀ, ਜ਼ਿਲ੍ਹਾ ਜਨਰਲ ਸਕੱਤਰ ਬੀਕੇ ਜਗਤਾ ਸਿੱਧੂਪੁਰਾ।
ਚੱਠਾ ਸਾਹਿਬ, ਇੱਕ ਚੂਲੜ ਕਲਾਂ ਦੀ ਮੰਡੀ ਦੇ ਵਿੱਚ ਮਤਲਬ ਕੰਡਿਆਂ ਦੇ ਵਿੱਚ 500 ਤੋਂ 700 ਗ੍ਰਾਮ ਦਾ ਹੇਰ ਫੇਰ ਫੜਿਆ ਆੜਤੀਆਂ ਦਾ, ਮਾਰਕੀਟ ਕਮੇਟੀ ਦੇ ਅਧਿਕਾਰੀ ਚੈੱਕ ਵੀ ਕਰ ਗਏ, ਕੀ ਲੱਗਦਾ ਤੁਹਾਨੂੰ?
ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ। ਸੈਂਕੜੇ ਵਾਰ ਅਸੀਂ ਵੀ ਮੰਡੀਆਂ ਦੇ ਵਿੱਚ ਵੱਧ ਤੋਲ ਫੜਿਆ ਗਿਆ, ਪਰ ਇਹ ਹੈਰਾਨੀ ਦੀ ਗੱਲ ਆ ਜਿਹੜਾ ਚੂਲੜ ਦੇ ਵਿੱਚ ਵੇਖਿਆ ਕਿ ਜਿਹੜਾ ਕੰਡੇ ਦੇ ਵਿੱਚ ਹੀ ਖਰਾਬੀ ਆ, ਕੰਡੀ ਵੱਧ ਤੋਲਦਾ, ਕੰਡੇ ਦੇ ਵਿੱਚ ਹੀ ਉਹਨਾਂ ਨੇ ਹੇਰ ਫੇਰ ਕੀਤੀ ਹੋਈ ਆ। 500 ਤੋਂ 600 ਗ੍ਰਾਮ ਵੱਧ ਕੰਡਾ ਤੋਲ ਰਹੇ ਆ। ਬਾਕੀ ਆਮ ਗੱਲ ਆ ਜਿਹੜੀ ਮੰਡੀਆਂ ਦੇ ਵਿੱਚ 500 ਗ੍ਰਾਮ, 600 ਗ੍ਰਾਮ ਵੱਧ ਤੋਲਣਾ, ਇਹ ਤਾਂ ਕਿਸਾਨ ਜਥੇਬੰਦੀਆਂ ਅਸੀਂ ਖੁਦ ਚੈਕਿੰਗਾਂ ਕਰਦੇ ਰਹਿੰਦੇ ਆ, ਆਮ ਅਸੀਂ ਫੜਦੇ ਰਹਿੰਦੇ ਆ। ਇਹ ਹੇਰ ਫੇਰ ਕਿਸਾਨਾਂ ਦੇ ਨਾਲ ਲੁੱਟ ਹਰ ਵਾਰ ਮੰਡੀਆਂ ਦੇ ਵਿੱਚ ਹੁੰਦੀ ਆ। ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਉਂਦੇ ਆ, ਤਹਿਸੀਲਦਾਰਾਂ ਦੇ, ਐਸਡੀਐਮ ਦੇ, ਪਰ ਹਾਲ ਤੱਕ ਕਿਸੇ ਵੀ ਆੜਤੀਏ ਤੇ ਕਿਸੇ ਵੀ ਅਧਿਕਾਰੀ ਨੇ ਕੋਈ ਕਾਰਵਾਈ ਨਹੀਂ ਕੀਤੀ। ਬਸ ਗੋਗਲੂਆਂ ਤੇ ਮਿੱਟੀ ਝਾੜ ਦਿੰਦੇ ਆ।
ਚੱਠਾ ਸਾਹਿਬ, ਇੱਕ ਜਿਵੇਂ ਤੁਸੀਂ ਦੱਸਿਆ ਇੱਥੇ ਕੀ ਹੈਗਾ, ਕੰਡਾ ਸਹੀ ਬੰਨਿਆ ਹੋਇਆ, 38,200 ਤੇ ਬੰਨਿਆ ਹੋਇਆ ਹੈਗਾ। ਇੱਕ 9 ਮਾਸ ਦਾ ਰਿਸ਼ਤਾ ਜਿਹੜਾ ਕਹਿੰਦੇ ਆ ਕਿਸਾਨ ਤੇ ਆੜਤੀ ਦਾ, ਉਹਦੇ ਨਾਲ ਵੱਡਾ ਧੋਖਾ ਹੈ।
ਨਹੀਂ ਨਹੀਂ, 9 ਮਾਸ ਦਾ ਰਿਸ਼ਤਾ ਕਿੱਥੇ ਰਹਿ ਗਿਆ ਜੀ? ਇਹ ਤਾਂ ਇੱਕ ਕਿਸਾਨਾਂ ਨੂੰ ਜੋਕਾਂ ਲੱਗੀਆਂ ਹੋਈਆਂ ਨੇ, ਖੂਨ ਪੀਣੀਆਂ ਜੋਕਾਂ ਨੇ। ਕਿਸਾਨ ਨੂੰ ਤਾਂ ਹਰੇਕ ਪੱਧਰ ਤੇ ਹਰੇਕ ਵਰਗ ਲੁੱਟ ਰਿਹਾ, ਹਰੇਕ ਵਰਗ ਮਲ ਕੇ ਜਿੱਥੇ ਵੀ ਕਿਸਾਨ ਤੋਂ ਉੱਨ ਲਾਹੀ ਜਾਂਦੀ ਹੈ, ਜਿੱਥੇ ਵੀ ਕਿਸਾਨ ਜਿਹਨੂੰ ਵੀ ਫਸਦਾ, ਉਹ ਤਾਂ ਤੁਸੀਂ ਸਹੀ ਕਿਹਾ ਵੀ ਪਤਾ ਨਹੀਂ ਲੱਗਦਾ ਹੈਗਾ। ਹਰੇਕ ਬੰਦਾ ਤਾਂ ਜਦੋਂ ਤੋਲਦਾ ਵੀ ਸਹੀ ਤੋਲ ਰਿਹਾ। ਜੇ ਕਿਸੇ ਨੇ ਲਿਆ ਕੇ ਤੁਸੀਂ ਜਾ ਕੇ ਉੱਥੇ ਦੇਖਿਆ, ਆਪਾਂ ਨੇ ਵੀ ਦੂਆ ਕੰਡਾ ਲਿਆ ਕੇ ਵੇਖਿਆ ਤਾਂ ਪਤਾ ਲੱਗਿਆ ਵੀ ਕੰਡੇ ਦੇ ਵਿੱਚ ਗੜਬੜ ਕਰ ਰੱਖੀ ਆ। ਐਡੀ ਵੱਡੀ ਹੇਰ ਫੇਰ ਆੜਤੀਆਂ ਦੇ ਵੱਲੋਂ ਇੱਕ ਜਿਹੜਾ ਆਪਾਂ 9 ਮਾਸ ਦਾ ਰਿਸ਼ਤਾ ਕਹਿੰਦੇ ਆ, ਉਹਨੂੰ ਖਰਾਬ ਕੀਤਾ ਜਾ ਰਿਹਾ। ਇੱਕ ਕਿਸਾਨ ਨਾਲ, ਇੱਕ ਅੰਨ ਭਗਤ ਨਾਲ, ਇੱਕ ਅੰਨਦਾਤੇ ਨਾਲ ਐਡੀ ਵੱਡੀ ਲੁੱਟ ਕੀਤੀ ਜਾ ਰਹੀ ਆ, ਉਹਦਾ ਲੇਖਾ ਪਤਾ ਨਹੀਂ ਕਿੱਥੇ ਦੇਣਗੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਅਜਿਹੇ ਸ਼ਰਾਰਤੀ ਫੜੇ ਜਾਂਦੇ ਆ, ਭਾਵੇਂ ਆੜਤੀ ਆ, ਭਾਵੇਂ ਉਹਨਾਂ ਦੇ ਕੋਈ ਵੀ ਜਿਹੜਾ ਇਹੀ ਗੜਬੜ ਕਰਦਾ, ਉਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਦੇ ਲਾਇਸੈਂਸ ਆ ਜਿਹੜੇ ਆੜਤ ਦੇ, ਉਹ ਰੱਦ ਹੋਣੇ ਚਾਹੀਦੇ ਆ, ਜਿਹੜੇ ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ।
ਨਾਮ ਹੈ ਜੀ, ਕੀ ਡੈਜਿਗਨੇਸ਼ਨ ਹੈ?
ਹਾਂਜੀ, ਰਣਜੀਤ ਸਿੰਘ ਜੀ, ਮੰਡੀ ਸੁਪਰਵਾਈਜ਼ਰ, ਮਾਰਕੀਟ ਕਮੇਟੀ ਮੂਨਕ ਜੀ।
ਚੂਲੜ ਕਲਾਂ ਦੀ ਮੰਡੀ ਦੇ ਵਿੱਚ ਆਏ ਹੋ, ਇੱਥੇ ਆੜਤੀਆਂ ਵੱਲੋਂ ਝੋਨਾ ਵੱਧ ਤੋਲਣਾ ਜਾਂ ਦੋ ਆੜਤੀਆਂ ਦੇ ਕੰਡਿਆਂ ਦੇ ਹੇਰ-ਫੇਰ ਦੇ ਵਿੱਚ ਕੋਈ ਮਾਮਲਾ ਦੱਸਿਆ ਜਾ ਰਿਹਾ ਸੀ, ਕੀ ਚੈੱਕ ਕੀਤਾ, ਕੀ ਰਿਪੋਰਟ ਆ ਤੁਹਾਡੀ?
ਸਰ, ਕਾਲੀਆ ਟ੍ਰੇਡਿੰਗ ਕੰਪਨੀ ਦੇ ਸ਼ਾਮ ਲਾਲ ਦਰਸ਼ਨ ਕੁਮਾਰ ਦਾ ਸੀਗਾ ਜੀ, ਤੇ ਇਹਨਾਂ ਦਾ 38,700 ਤੇ 38,900 weight ਆਇਆ, ਤੇ ਉਹਦੇ ਅਕੋਰਡਿੰਗ ਜਿਹੜਾ ਵੀ ਦਫ਼ਤਰ ਜਾ ਕੇ ਅਸੀਂ ਇਹਨਾਂ ਨੂੰ ਲੈਟਰ ਇਸ਼ੂ ਕਰ ਦਾਂਗੇ, ਉਹਦੇ ਅਕੋਰਡਿੰਗ ਜੁਰਮਾਨੇ ਜਾਂ ਜੋ ਵੀ ਬਣਦਾ ਹੋਊਗਾ ਇਹਨਾਂ ਤੇ ਕਾਰਵਾਈ ਕਰਾਂਗੇ ਜੀ।
38,700, 38,900 ਤਾਂ ਆਇਆ, ਉਹਨੂੰ ਜਿਹੜਾ ਤੁਸੀਂ ਹੋਰ ਕੰਡੇ ਤੇ ਚੈੱਕ ਕੀਤਾ, ਕੰਡੇ ਦੇ ਵਿੱਚ ਵੀ ਫਰਕ ਹੈਗਾ?
ਹਾਂ ਸਰ, ਇਹਨਾਂ ਤੋਂ ਕੰਡਿਆਂ ਦੇ ਸਰਟੀਫਿਕੇਟ ਵੀ ਮੰਗਦੇ ਹਾਂ ਅਸੀਂ।
ਜਿਹੜਾ ਇੱਕ ਕੰਡਾ ਤੁਸੀਂ ਸਹੀ ਦੱਸ ਰਹੇ ਹੋ, ਉਹ ਤੇ ਕਿੰਨਾ ਵਜਨ ਆਉਂਦਾ ਇਹਨਾਂ ਦਾ?
ਹਾਂ ਸਰ, ਉਹ ਕੰਡਿਆਂ 'ਚ ਵੀ ਗਲਤੀ ਸੀ, ਉਹ ਕੰਡੇ ਵੀ ਉਹ ਸੀ ਵੀ ਜਿਹੜੇ ਕੰਡੇ ਤੇ ਸਾਰਿਆਂ ਦੀ ਸਹਿਮਤੀ ਸੀ, ਉਸੇ ਤੇ ਆਪਾਂ ਨੇ ਚੈੱਕ ਕਰਕੇ ਇਹ weight ਬਣਾਏ ਨੇ।
ਕਿੰਨਾ ਫਰਕ ਵੱਧ ਦੱਸ ਰਹੇ ਨੇ ਇਹ ਕੰਡੇ, ਕਿੰਨਾ ਗੜਬੜੀ ਹੈ ਕੰਡਿਆਂ ਦੇ ਵਿੱਚ?
ਜਿਹੜੀ weight ਦੇ ਵਿੱਚ ਸੀ ਜੀ, 500, 600 ਗ੍ਰਾਮ, 700 ਗ੍ਰਾਮ ਤੱਕ ਫਰਕ ਹੈਗਾ ਜੀ।
ਕੰਡੇ 'ਚ ਗੜਬੜੀ ਹੈ ਨਾ?
ਨਾ, ਕੰਡੇ ਜਿਹੜੇ ਆਪਾਂ ਨੇ ਜਿਹੜੇ ਕੰਡੇ ਨਾਲ ਜਿਹੜਾ ਪਾਸ ਕੰਡਾ ਸੀ, ਉਹਦੇ ਨਾਲ ਗੱਟਿਆਂ ਦਾ ਜਿਹੜਾ ਮਿਲਾਨ ਕੀਤਾ ਜੀ। ਹਾਂਜੀ।
ਕਿੰਨੀ ਕਾਰਵਾਈ ਕੀ ਹੋਊਗੀ ਹੁਣ ਇਹਨਾਂ
ਇਹ ਹੁਣ ਜਾ ਕੇ ਰਿਪੋਰਟ ਕਰ ਦਿੰਦੇ ਜੀ, ਸੈਕਟਰੀ ਸਾਹਿਬ ਅੱਗੇ ਨੋਟਸ ਇਸ਼ੂ ਕਰਨਗੇ ਜੀ ਇਹਨਾਂ ਨੂੰ, ਸੈਕਟਰੀ ਸਾਹਿਬ ਨਾਲ ਗੱਲ ਹੋਊਗੀ।